ਸਿੱਖੋ ਤੁਸੀਂ ਕੀਰਤਨ ਸੋਲਾ ਕਰਦੇ ਹੋ ਰੋਜ਼ ਸੌਣ ਲੱਗਿਆਂ ਪਤਾ ਮਤਲਬ ਕੀ ਹੈ ਕੀਰਤਨ ਸੋਲੇ ਦਾ ਕੀਰਤਨ ਸੋਲੇ ਦਾ ਭਾਵ ਕੀ ਹੈ ਕਰਨ ਦਾ ਕਿਉਂ ਆਖਿਆ ਕਿ ਸੌਣ ਲੱਗਿਆਂ ਕੀਰਤਨ ਸੋਲਾ ਕਰਕੇ ਸਵੋ ਉਹਦਾ ਮਤਲਬ ਸੀ ਕੋਈ ਜਿੱਥੇ ਕੀਰਤਨ ਸੋਲੇ ਦਾ ਮਤਲਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਨਾ ਕਿ ਜਿਹੜਾ ਸਿੱਖ ਸੌਣ ਲੱਗਿਆਂ ਕੀਰਤਨ ਸੋਲਾ ਕਰਕੇ ਸੋਏਗਾ ਹੁਕਮਿਆਂ ਜੇ ਕਿਤੇ ਰਾਤ ਨੂੰ ਸੁੱਤੇ ਪੈ ਸਵਾਸ ਵੀ ਚਲੇ ਜਾਣਗੇ ਮੈਂ ਬਾਹ ਫੜ ਕੇ ਸੱਚਖੰਡ ਲੈ ਜਾਵਾਂਗਾ ਤੇ ਮੈਂ ਸੋਚ ਰਿਹਾ ਸਾਂ ਜਿਹੜਾ ਰਾਤ ਨੂੰ ਕੀਰਤਨ ਸੋਲਾ ਕਰਦੇ ਆ ਨਾ ਸਾਰਾ ਦਿਨ ਪਤਾ ਨਹੀਂ ਕਿੰਨਾ ਕੁਝ ਸੋਚਿਆ ਹੁੰਦਾ ਹੈ ਕਿੰਨੀ ਨੈਗੇਟਿਵਿਟੀ ਸਾਡੇ ਅੰਦਰ ਹੁੰਦੀ ਹੈ ਕਿੰਨੇ ਸਾਡੇ ਅੰਦਰ ਨੈਗੇਟਿਵ ਵਿਚਾਰ ਆਏ ਹੁੰਦੇ ਨੇ ਭਰੇ ਹੁੰਦੇ ਨੇ ਅੰਦਰ ਕੀਰਤਨ ਸੋਲਾ ਕਰਕੇ ਅਰਦਾਸ ਕਰਨ ਦਾ ਮਤਲਬ ਇਹੀ ਹੈ ਕਿ ਕੀਰਤਨ ਸੋਲਾ ਤੈਨੂੰ ਸਮਝਾਉਂਦਾ ਹੈ ਸਿੱਖਾ ਆਉਧ ਘਟੈ ਦਿਨਸ ਰਹਿਣਾ ਰੇ ਮਨ ਗੁਰਮਿਲ ਕਾਜ ਸਵਾਰੇ ਤੇਰੀ ਉਮਰ ਕੱਟਦੀ ਜਾ ਰਹੀ ਹੂ ਇਹਨਾਂ ਵਿਚਾਰਾਂ ਨੂੰ ਬਾਹਰ ਕੱਢ ਦੇ ਸਾਰੇ ਦਿਨ ਦੇ ਕੀਤੇ ਹੋਏ ਮਾੜੇ ਕਰਮਾਂ ਤੇ ਚੰਗੇ ਕਰਮਾਂ ਦਾ ਲੇਖਾ ਜੋਖਾ ਕੀਰਤਨ ਸੋਲੇ ਤੇ ਹੁੰਦਾ ਰੋਜ਼ ਸੌਣ ਲੱਗਿਆਂ ਇਸ ਕਰਕੇ ਕੀਰਤਨ ਸੋਲਾ ਜ਼ਰੂਰ ਕਰੀਏ ਕੀਰਤਨ ਸੋਲਾ ਗੁਰੂ ਵੱਲੋਂ ਬਖਸ਼ੀ ਹੋਈ ਦਾਤ ਹੈ ਸਾਰੀ